ਕੀ ਚੀਮਾ ਸਾਹਿਬ, ਕੀ ਕਹਿਣਾ ਤੁਸੀਂ ਮਜੀਠੀਆ ਸਾਹਿਬ ਨੂੰ?
ਅਸੀਂ ਜਿਹੜੀ ਨਾਭਾ ਦੀ ਜੇਲ੍ਹ ਹੈ, ਜਿੱਥੇ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਰੱਖਿਆ ਹੋਇਆ, ਅੱਜ ਸਧਾਰਨ ਵਿਅਕਤੀ ਦੇ ਤੌਰ ਦੇ ਉੱਤੇ, ਆਮ ਆਦਮੀ ਦੇ ਤੌਰ ਦੇ ਉੱਤੇ ਜੋ ਬੁਨਿਆਦੀ ਸਾਡਾ ਹੱਕ ਬਣਦਾ, ਉਹ ਮੁਲਾਕਾਤ ਵਾਸਤੇ ਤਿੰਨ ਜਣੇ, ਸਰਦਾਰ ਮਹੇਸ਼ਇੰਦਰ ਸਿੰਘ ਗਰੇਵਾਲ ਸਾਹਿਬ, ਸਰਦਾਰ ਸਿਕੰਦਰ ਸਿੰਘ ਜੀ ਮਲੂਕਾ ਸਾਹਿਬ ਤੇ ਮੈਂ, ਅਸੀਂ ਤਿੰਨੇ ਆਏ। ਤੇ ਕੋਈ ਵੀ ਬੰਦਾ ਜਿਹੜਾ ਜੇਲ੍ਹ 'ਚ ਹੁੰਦਾ ਹੈ, ਉਹਦੇ ਰਿਸ਼ਤੇਦਾਰਾਂ ਨੂੰ, ਉਹਦੇ ਸੱਜਣਾ ਮਿੱਤਰਾਂ ਨੂੰ ਇਹ ਹੱਕ ਹੁੰਦਾ ਕਿ ਤੁਸੀਂ ਨਿਯਮਾਂ ਮੁਤਾਬਕ ਮੁਲਾਕਾਤ ਕਰ ਸਕਦੇ ਹੋ। ਅਸੀਂ ਬੜੇ ਦਿਨਾਂ ਦੀਆਂ ਬੜੀਆਂ ਰਿਕੁਐਸਟ ਕੀਤੀਆਂ ਪ੍ਰਸ਼ਾਸਨ ਨੂੰ, ਪਰ ਪਤਾ ਨਹੀਂ ਇਹ ਜੇਲ੍ਹ 'ਚ ਕਿਹੜੇ ਵੱਖਰੇ ਕਾਨੂੰਨ ਆ, ਕਿਉਂਕਿ ਇਹ ਤਾਂ ਜੇਲ੍ਹ ਸੁਪਰਡੈਂਟ ਦੇ ਪੱਧਰ ਦਾ ਕੰਮ ਹੈ, ਇਹਦੇ 'ਚ ਸਰਕਾਰ ਕਿਤੇ ਇਨਵੋਲਵ ਨਹੀਂ ਹੁੰਦੀ ਔਰ ਸਾਰਿਆਂ ਦਾ ਹੱਕ ਹੁੰਦਾ ਕਿ ਤੁਸੀਂ ਜਿਹੜਾ ਹੈਗਾ ਜਾ ਕੇ ਇੱਥੇ ਕਿਹਾ ਰਜਿਸਟਰ ਤੇ ਸਾਡੇ ਦਸਤਖਤ ਕਰਾਓ, ਜਿਵੇਂ ਆਮ ਲੋਕੀ ਕਰਦੇ ਆ, ਤੇ ਭਾਵੇਂ ਬਾਹਰ ਖੜੇ ਕਰਕੇ ਜਾਲੀ 'ਚ ਸਾਡੀ ਮੁਲਾਕਾਤ ਕਰਾ ਦਿਓ, ਸਾਨੂੰ ਪਤਾ ਤਾਂ ਲੱਗੇ ਅਸੀਂ ਆਪਣੇ ਜਿਹੜੇ ਆ ਸਾਥੀ ਨੂੰ ਮਿਲਣਾ ਚਾਹੁੰਦੇ। ਪਰ ਤੁਹਾਡੇ ਸਾਹਮਣੇ ਆ ਜੀ, ਬਾਹਰਲਾ ਗੇਟ ਆ, ਹਾਲੇ ਜੇਲ੍ਹ ਤਾਂ ਬੜੀ ਦੂਰ ਆ। ਇੱਥੇ ਹੀ ਜੰਦਰੇ ਵੱਜੇ ਹੋਏ ਆ, ਸਿਕਿਉਰਿਟੀ ਲੱਗੀ ਹੋਈ ਆ, ਹੁਣ ਕਿਤੇ 10 ਮਿੰਟ ਵੇਟ ਕਰੋ।
ਕਿੰਨੀ ਦੇਰ ਵਾਸਤੇ ਰੋਕਿਆ ਗਿਆ ਤੁਹਾਨੂੰ ਇੱਥੇ?
ਕਹਿੰਦੇ 10 ਮਿੰਟਾਂ 'ਚ ਦੱਸਦੇ ਆ।
ਅੱਛਾ ਜੀ, ਕਿਹਨੂੰ ਹਾਈ
ਹੁਣ ਇਹ ਪਤਾ ਨਹੀਂ ਕਿੱਥੋਂ ਤੱਕ ਸਲਾਹ ਕਰਨੀ ਇਹਨਾਂ ਨੇ, ਮੁੱਖ ਮੰਤਰੀ ਤੱਕ ਕਿ ਦਿੱਲੀ ਕੇਜਰੀਵਾਲ ਤੱਕ, ਕਿੱਥੇ ਕਰਨੀ ਹੈ। ਅਦਰਵਾਈਜ਼ ਤਾਂ ਫੋਨ ਤੇ ਹੀ ਗੇਟ ਵਾਲਾ ਪੁੱਛ ਲੈਂਦਾ ਜੀ ਮੁਲਾਕਾਤ ਵਾਲੇ ਆਇਆ ਬੰਦਾ, ਕਹਿੰਦਾ ਜਾਂ ਭੇਜ ਦਿਓ ਜਾਂ ਨਾ ਕਰ ਦਿਓ। ਪਰ ਇਹ ਮੇਰੇ ਹੁਣ ਪਤਾ ਨਹੀਂ ਹਾਲੇ ਦਿੱਲੀ ਜਾ ਕੇ ਉੱਥੇ ਮੀਟਿੰਗ ਹੋਣੀ ਹੋਵੇ, ਉੱਥੇ ਫੈਸਲਾ ਹੋਣਾ ਹੋਵੇ ਤੇ ਮਜੀਠੀਆ ਸਾਹਿਬ ਨੂੰ
ਫਿਰ ਕਈ ਘੰਟੇ ਵੀ ਲੱਗ ਸਕਦੇ।
ਅਸੀਂ ਤੇ ਚਲੋ ਆਏ ਆ, ਕੋਈ ਗੱਲ ਨਹੀਂ, ਸਾਡੀ ਤੇ ਪੇਸ਼ੈਂਸ ਹੈਗੀ ਹੈ, ਅਸੀਂ ਤੇ ਇੰਤਜ਼ਾਰ ਕਰ ਇੰਨੇ ਦਿਨਾਂ ਦਾ ਵੀ ਤਾਂ ਇੰਤਜ਼ਾਰ ਕਰਦੇ ਪਏ।
ਮਨਸ਼ਾ ਕੀ ਲੱਗਦੀ ਹੈ ਜੀ ਤੁਹਾਨੂੰ ਇਸ ਦੇ ਪਿੱਛੇ?
ਦੇਖੋ, ਮਨਸ਼ਾ ਨਹੀਂ ਹੈ, ਇਹ ਮਨੁੱਖੀ ਅਧਿਕਾਰਾਂ ਦਾ ਘਾਣ ਹੈ। ਇਹ ਇੱਕ ਜਿਹੜੀ ਹੈ ਨਾ ਬਦਲਾਖੋਰੀ ਦੀ ਰਾਜਨੀਤੀ ਕਿ ਆਪੋਜੀਸ਼ਨ ਦਾ ਗਲਾ ਦਬਾਉਣ ਦੀ ਜਿਹੜੀ ਆ ਉਹ ਕੋਸ਼ਿਸ਼ ਹੈ ਵੀ ਸ਼ਾਇਦ ਇਦਾਂ ਜਿਹੜੇ ਆ ਲੋਕੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਬੋਲਣੋਂ ਹਟ ਜਾਣਗੇ, ਸ਼ਾਇਦ ਲੋਕੀ ਕਰਪਸ਼ਨ ਦੇ ਖਿਲਾਫ ਆਪੋਜੀਸ਼ਨ ਵਾਲੇ ਬੋਲਣੋਂ ਹਟ ਜਾਣਗੇ, ਸ਼ਾਇਦ ਜਿਹੜੇ ਬਾਕੀ ਗਲਤ ਕੰਮ ਸਾਡੇ ਹੋ ਰਹੇ ਆ ਉਹਨਾਂ ਦੇ ਖਿਲਾਫ ਜਿਹੜਾ ਆਪੋਜੀਸ਼ਨ ਬੋਲਣੋਂ ਹਟ ਜਾਏਗੀ, ਪਰ ਇਹ ਤਾਂ ਕਦੇ ਹੋਣਾ ਨਹੀਂ।
ਚੀਮਾ ਸਾਹਿਬ, ਜੇ ਨਾ ਮਿਲਣ ਦਿੱਤਾ, ਅਗਲਾ ਤੁਹਾਡਾ ਕੀ ਹੋਏਗਾ? ਜਿਵੇਂ ਕੋਰਟ 'ਚ ਵੀ ਤੁਸੀਂ ਆ, ਉੱਥੇ ਰੁਖ ਰੱਖੋਗੇ ਆਪਣਾ ਵੀ ਅਸੀਂ ਮਿਲਣ ਗਏ, ਸਾਨੂੰ ਮਿਲਣ?
ਚਲੋ ਅਗਲਾ ਫਿਰ ਅਸੀਂ ਫਿਰ ਦੇਖਾਂਗੇ। ਪਹਿਲਾਂ ਤਾਂ ਸਾਨੂੰ ਆਸ ਹੈ ਕਿ ਕੋਈ ਜਿਹੜੀ ਆ ਤੁਹਾਡੇ ਰਾਹੀਂ ਵੀ ਅਸੀਂ ਫਰਿਆਦ ਕਰਦੇ ਹਾਂ ਕਿ ਭਾਈ ਮਿਲਣਾ ਤੇ ਜਿਹੜਾ ਕਿੰਨਾ ਸਮਾਂ ਮਿਲਣ ਦੇਣਾ, ਕਿੱਥੇ ਖੜਾ ਕਰਕੇ ਮਿਲਾਉਣਾ, ਉਹ ਤੁਹਾਡਾ ਹੱਕ ਹੈ। ਅਸੀਂ ਕੋਈ ਵੀਆਈਪੀ ਟ੍ਰੀਟਮੈਂਟ ਨਹੀਂ ਮੰਗਦੇ ਪਏ। ਅਸੀਂ ਤਾਂ ਕਹਿੰਦੇ ਕਿਤੇ ਖੜੇ ਕਰਕੇ ਬਾਹਰ ਜਾਲੀ 'ਚ ਸਾਰੇ ਲੋਕੀ ਕਰਦੇ ਆ, ਸਾਨੂੰ ਕੀ ਹੈ, ਅਸੀਂ ਵੀ ਕਰ ਲਾਂਗੇ।
ਪਰਿਵਾਰ ਨੂੰ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ, ਕਿਸ ਤਰ੍ਹਾਂ?
ਦੇਖੋ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਵੀ ਇੱਛਾ ਜ਼ਾਹਰ ਕੀਤੀ ਸੀ, ਉਹ ਤਾਂ ਪਰਿਵਾਰ ਦੇ ਮੈਂਬਰ ਹੈ। ਉਹਨਾਂ ਦੀ ਰੀਅਲ ਸਿਸਟਰ ਹੈ ਬੀਬਾ ਹਰਸਿਮਰਤ ਕੌਰ ਬਾਦਲ, ਉਹਨਾਂ ਨੂੰ ਹਾਲੇ ਤੱਕ ਅਲਾਉ ਨਹੀਂ ਕੀਤਾ ਗਿਆ।
ਜੇ ਕੋਈ ਗੱਲ ਬਾਹਰ ਆਉਂਦੀ ਹੈ ਤਾਂ
ਇਹ ਤਾਂ ਪਹਿਲੀ ਵਾਰੀ ਇਦਾਂ ਦਾ ਕੰਮ ਜਿਹੜਾ ਸੁਣਿਆ ਹੈ, ਇਹ ਤਾਂ ਐਮਰਜੈਂਸੀ ਤੋਂ ਵੀ ਕੰਮ ਅੱਗੇ ਲੱਗੀ।
ਇਹਦੇ ਪਿੱਛੇ ਮੁੱਖ ਕਾਰਨ ਕੀ ਸਮਝਦੇ ਹੋ, ਮੇਨ ਵੱਡੀ ਗੱਲ ਕੀ?
ਸਰ, ਕੀ ਜੇਲ੍ਹ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਮੁਲਾਕਾਤ ਕਰਨ?
ਦੇਖੋ ਜੀ, ਮੈਂ ਤੁਹਾਨੂੰ ਦੱਸਾਂ, ਜੇਲ੍ਹ ਪ੍ਰਸ਼ਾਸਨ ਦਾ ਨਿਹੱਤਰੀ ਕੀਤੀ ਪਈ ਹੈ। ਇਹ ਡਰੇ ਹੋਏ ਨੇ, ਉੱਪਰੋਂ ਕਿਹਨੇ ਡਰਾਏ ਨੇ ਰੱਬ ਜਾਣਦਾ।
ਉਹਨੇ ਤਾਂ ਸਾਫ਼ ਹੀ ਜਵਾਬ ਦੇਤਾ ਕਿ ਜੀ ਪਰਿਵਾਰ ਤੇ ਵਕੀਲ ਤੋਂ ਬਿਨਾਂ ਅਸੀਂ ਕਿਸੇ ਨੂੰ ਮਿਲਣ ਹੀ ਨਹੀਂ ਦੇਣਾ। ਜਦ ਕਿ ਮੈਂ 50 ਸਾਲ ਦੀ ਵਕਾਲਤ ਤੋਂ ਬਾਅਦ ਇਹ ਕਹਿ ਸਕਦਾ ਇਸ ਤਰ੍ਹਾਂ ਦਾ ਕੋਈ ਕਾਨੂੰਨ ਨਹੀਂ ਕਿ ਜਿਹਦੇ 'ਚ ਮੁਲਾਕਾਤ ਬੰਦ ਹੋ ਜਾਏ। ਹਾਂ, ਮੁਲਾਕਾਤ ਦਾ ਸਮਾਂ ਦੱਸ ਸਕਦੇ ਆ ਸਾਨੂੰ ਕਿ ਕਿੰਨੇ ਤੋਂ ਕਿੰਨੇ ਤੱਕ ਆ ਮੁਲਾਕਾਤ ਦਾ ਸਮਾਂ, ਕਿਹੜਾ ਦਿਨ ਹੈ, ਪਰ ਐ ਠੋਕ ਕੇ ਕਿ ਕਿਸੇ ਨੂੰ ਮਿਲਣ ਦੀ ਇਜਾਜ਼ਤ ਨਹੀਂ ਗੀ, ਇਹ ਬਿਲਕੁਲ ਗਲਤ ਕੀਤਾ ਇਹਨਾਂ ਨੇ।
ਕਿਹੜਾ ਦਿਨ ਹੈ,
ਸਾਰੀ ਕਰੀ ਐਮਰਜੈਂਸੀ ਦੁਬਾਰਾ ਯਾਦ ਕਰਾਤੀ। ਮੌਜੂਦਾ ਸਰਕਾਰ ਦੇ ਤੇ ਇੰਦਰਾ ਗਾਂਧੀ ਦੀ ਰੂਹ ਆ ਗਈ ਮੈਨੂੰ ਤਾਂ ਲੱਗਦਾ। ਇਹ ਜਿਵੇਂ ਲੱਗੇ ਹੋਏ ਆ ਕੁਚਲਣ ਤੇ ਐਵੇਂ ਹੀ ਹੋਊ ਇਹਨਾਂ ਨਾਲ।
ਹਰਸਿਮਰਤ ਕੌਰ ਬਾਦਲ ਤੇ ਜਿਹੜੇ ਸੁਖਬੀਰ ਸਿੰਘ ਬਾਦਲ ਨਾਲ ਵੀ ਮੁਲਾਕਾਤ ਹੋਈ, ਉਹ ਤਾਂ ਪਰਿਵਾਰਕ ਮੈਂਬਰ ਨੇ।
ਉਹ ਇਹ ਹੁਣ ਮੁੱਕਰਦੇ ਆ, ਕਹਿੰਦੇ ਆਈ ਨਹੀਂ ਇੱਥੇ। ਹੁਣ ਦੱਸੋ ਕੀ ਫੜ ਲੋਗੇ, ਕੀ ਕਰੋਗੇ ਤੁਸੀਂ?
ਸਾਡੇ ਕੋਲੇ ਆਏ ਨਹੀਂ, ਕਹਿੰਦੇ ਅਸੀਂ ਕਰਾ
ਮਰੇ ਤੇ ਮੁੱਕਰੇ ਦਾ ਕੀ ਹੁੰਦਾ ਜੀ?
ਉਹ ਤਾਂ ਕਈ ਵਾਰ ਕਹਿ ਚੁੱਕੇ ਨੇ।
ਨਹੀਂ, ਉਹ ਮਨਜ਼ੂਰੀ ਮੰਗੇ ਤੇ ਦਿੱਤੀ ਨਹੀਂ ਕਿਸੇ ਨੇ।
ਦਿੱਤੀ ਨਹੀਂ, ਦਿੱਤੀ ਨਹੀਂ।
ਕੀ ਲੱਗਦਾ ਡਾਕਟਰ ਸਾਹਿਬ, ਤੁਸੀਂ ਮਿਲ ਕੇ ਆਏ ਹੋ, ਕੀ ਕਹਿੰਦੇ ਜੇਲ੍ਹ ਸੁਪਰਡੈਂਟ? ਕਾਫੀ ਲੰਬੀ ਗੱਲਬਾਤ ਹੋਈ ਹੈ ਜੀ।
ਦੇਖੋ, ਗੱਲ ਇਹ ਹੈ ਕਿ ਤੁਸੀਂ ਅਫਸਰ ਸਾਹਿਬਾਨਾਂ ਦੇ ਚਿਹਰੇ ਦੇਖ ਲਓ, ਜਦੋਂ ਸੰਤੁਸ਼ਟੀਜਨਕ ਲੀਗਲੀ ਕੋਈ ਤੁਹਾਨੂੰ ਜਵਾਬ ਅਫਸਰ ਨਾ ਦੇ ਪਾਏਗਾ ਤੇ ਜਿਹੜੀ ਗਰੇਵਾਲ ਸਾਹਿਬ ਨੇ ਗੱਲ ਕਹੀ ਹੈ ਉਹੀ ਗੱਲ ਹੁੰਦੀ। ਅਸੀਂ ਤਾਂ ਕਿਹਾ ਸੀ ਵੀ ਸਾਨੂੰ ਫੜ ਕੇ ਅੰਦਰ ਦੇ ਦਿਓ, ਨਾਲੇ ਤੁਹਾਡਾ ਮੁੱਖ ਮੰਤਰੀ ਖੁਸ਼ ਹੋ ਜਾਊਗਾ, ਉਹਨੂੰ ਕੋਈ ਫੜ ਕੇ ਦਿੱਤੇ, ਨਾਲੇ ਅਸੀਂ ਅੰਦਰ ਮੁਲਾਕਾਤ ਕਰ ਲਾਂਗੇ। ਇਹੀ ਆਪਸ਼ਨ ਲੈਣੀ। ਇਹ ਬੜਾ ਅਣਮਨੁੱਖੀ ਕੰਮ ਹੈ। ਦੇਖੋ, ਇੱਕ ਮੁੱਢਲਾ ਅਧਿਕਾਰ ਹੈ ਜਿਹੜਾ ਤੁਹਾਡਾ ਫੰਡਾਮੈਂਟਲ ਰਾਈਟ ਹੈ। ਅਸੀਂ ਅੱਜ ਮੀਡੀਆ ਦੇ ਸਾਹਮਣੇ ਬੜਾ ਸਪਸ਼ਟ ਕੀਤਾ ਵੀ ਸਾਨੂੰ ਕੋਈ VIP treatment ਕੁਛ ਨਹੀਂ ਚਾਹੀਦਾ। ਤੁਹਾਡੇ ਸਾਹਮਣੇ ਸਪਸ਼ਟ ਕੀਤਾ ਵੀ ਦਸਤਖਤ ਕਰਾਓ ਸਾਡੇ ਰਜਿਸਟਰ ਤੇ, ਜਿਵੇਂ ਆਮ ਮੁਲਾਕਾਤ ਦੀ ਕਰਦਾ, ਫਿਰ ਜਿੱਥੇ ਖੜੇ ਕਰਕੇ ਕਰਾਉਣੀ ਹੈ ਬਾਹਰ ਗਾੜੀ ਤੇ ਸਾਡੀ ਕਰਾ ਦਿਓ। ਤੇ ਜੇ ਤੁਸੀਂ ਨਹੀਂ ਕਰਾਉਂਦੇ ਤੇ ਪਹਿਲਾਂ ਪਰਿਵਾਰਾਂ ਨੂੰ ਮੁਲਾਕਾਤ ਨਹੀਂ ਹੋਣ ਦਿੰਦੇ।
ਮੁਲਾਕਾਤ ਬੰਦ ਹੋ ਜਾਊ।
ਇਹਦਾ ਮਤਲਬ ਕੀ ਹੈ ਕਿ ਤੁਸੀਂ ਬੰਦੇ ਨੂੰ ਅੰਦਰ ਰੱਖ ਕੇ ਇਹਨਾਂ ਅਣਮਨੁੱਖੀ ਕੰਮ ਕਰ ਰਹੇ ਹੋ, ਤੁਸੀਂ ਪਾਰਟੀ ਨੂੰ ਡਰਾਉਣਾ ਚਾਹੁੰਦੇ ਹੋ। ਤੇ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਵੀ ਜਿੰਨਾ ਮਰਜ਼ੀ ਟਿੱਲ ਲਾ ਲਓ, ਇਹ ਪਾਰਟੀ ਨਾ ਇੱਦਾਂ ਕਦੀ ਡਰੀ ਤੇ ਨਾ ਇੱਦਾਂ ਡਰੂ।
ਡਰੀ ਜਾਂ ਨਾ
ਮੀਡੀਆ ਨੂੰ ਕਵਰੇਜ ਤੋਂ ਵੀ ਰੋਕਿਆ ਜਾ ਰਿਹਾ ਜਦੋਂ ਵੀ ਪੇਸ਼ੀ ਹੁੰਦੀ ਆ ਵਿਕਰਮ ਮਜੀਠੀਆ ਦੀ। ਕੀ ਲੱਗਦਾ ਕਿਉਂ ਕੈਮਰੇ ਦੇ ਮੂਹਰੇ ਲਿਆਉਣਾ ਨਹੀਂ ਚਾਹੁੰਦੇ ਵਿਕਰਮ ਮਜੀਠੀਆ?
ਦੇਖੋ, ਜਦੋਂ ਜਵਾਬ ਕੋਈ ਨਹੀਂ ਹੁੰਦਾ, ਹੁਣ ਡਰੀ ਜਾਂਦੇ ਜੀ, ਮੁੱਛਾਂ ਨੂੰ ਵੱਟ ਦਿੰਦਾ। ਅਦਾਲਤ 'ਚ ਪਹਿਲੀ ਵਾਰੀ ਹੋਣਾ, ਐਡਾ ਵੱਡਾ ਕੇਸ ਬਣਾਇਆ, ਨਾ ਉਹਦੇ ਚੋਂ ਕਿਤੇ 1000 ਏਕੜ ਜ਼ਮੀਨ ਲੱਭੀ, ਨਾ ਕਿਤੇ ਵਿਦੇਸ਼ੀ ਕੰਪਨੀ ਲੱਭੀ, ਨਾ ਕਿਤੇ ਬਾਕੀ ਜਿਹੜਾ ਝੂਠ ਮਾਰਿਆ। ਹੁਣ ਅਖੀਰ ਤੇ ਕਹਿੰਦੇ ਜੀ ਨੁਕਸ ਕੀ ਨਿਕਲਿਆ ਵੀ ਮੁੱਛਾਂ ਨੂੰ ਵੱਟ ਦਿੰਦਾ, ਪੱਟਾਂ ਨੂੰ ਥਾਪੀਆਂ ਮਾਰਦਾ।
ਤੁਹਾਡੇ ਤੇ ਵੀ ਪਰਚਾ ਗੱਲ, ਤੁਸੀਂ ਵੀ ਵੱਟ ਦੇ ਰਹੇ ਹੋ।
ਹੁਣ ਸਾਨੂੰ ਜਾਣ ਦਿਓ, ਅਸੀਂ ਉਹਨੂੰ ਕਹੀਏ ਵੀ ਭਾਈ ਨਾ ਵੱਟ ਦੇ, ਵੀ ਚੱਲ ਜਾਣ ਦੇ, ਵੀ ਡਰਦੇ ਆ। ਹੁਣ ਕੋਈ ਜਾ ਕੇ ਫਿਰ ਸਮਝਾਉਣ ਵੀ ਨਹੀਂ ਜਾਣ ਦਿੰਦੇ ਵੀ ਸਾਨੂੰ ਜਾਣ ਦਿਓ, ਅਸੀਂ ਉਹਨੂੰ ਕਹੀਏ ਵੀ ਸਾਰੀ ਸਾਰੀ ਪੁਲਿਸ ਡਰੀ ਫਿਰਦੀ, ਸਾਰੀ ਸਰਕਾਰ ਡਰੀ ਫਿਰਦੀ, ਵੀ ਤੂੰ ਯਾਰ ਚਾਰ ਦਿਨ ਮੁੱਛਾਂ ਨੂੰ ਵੱਟ ਨਾ ਦੇ। ਪਰ ਹੁਣ ਅੰਦਰ ਹੀ ਨਹੀਂ ਜਾਣ ਦਿਓਗੇ ਤੇ ਫਿਰ ਅਸੀਂ ਕੀ ਕਰੀਏ? ਆਹ ਨੁਕਸ ਨਿਕਲਿਆ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਇਹ ਮੁੱਛ ਨੂੰ ਵੱਟ ਦਿੱਤਾ ਗਿਆ।
ਬਾਅਦ ਕੇ ਮੁੱਛ ਨੂੰ ਵੱਟ ਦਿੰਦਾ।
ਤੇ ਚਲੋ ਅਸੀਂ ਸਮਝਾ ਦਿੰਦੇ ਹਾਂ, ਤਿੰਨ ਬੰਦੇ ਅਸੀਂ ਉਹ ਤੋਂ ਵੱਡੇ ਹਾਂ, ਅਸੀਂ ਜਾ ਕੇ ਸਮਝਾ ਦਿੰਦੇ ਹਾਂ ਵੀ ਐਵੇਂ ਸਰਕਾਰ ਡਰਦੀ ਹੈ ਮੁੱਛ ਤੋਂ, ਤੇ ਤੂੰ ਯਾਰ ਜਾਣ ਦੇ।
ਤੇ ਹੁਣ ਅੰਦਰ ਵੀ ਨਹੀਂ ਜਾਣ ਦਿੰਦੇ।
ਤੇ ਫਾਈਨਲ ਕੀ ਹੋਇਆ ਜੀ? ਫਾਈਨਲ ਕੀ ਹੋਇਆ?
ਹੁਣ ਦੇਖਦੇ ਹਾਂ, ਕਾਨੂੰਨੀ ਸਲਾਹ ਕਰਦੇ ਹਾਂ ਵਕੀਲਾਂ ਨਾਲ ਜਾ ਕੇ ਕੋਈ ਮਿਲਣ ਇਹਨਾਂ ਦੀ ਕੋਰੀ
ਇਹਨਾਂ ਦੀ ਤਾਂ ਨਾ ਹੈ ਕੋਰੀ।
ਇੱਕ ਮਿੰਟ, ਇੱਕ ਮਿੰਟ।
ਚਲੋ ਹੋ ਗਈ ਗੱਲ ਤਾਂ ਸਾਰਿਆਂ ਨੇ ਇਹੀ ਗੱਲ।
ਲਾਸਟ ਕੀ ਉਹਨਾਂ ਨੇ ਫੈਸਲਾ ਕੀਤਾ?
ਫੈਸਲਾ ਤਾਂ ਉਹਨਾਂ ਨੇ ਬਹਾਨਾ ਬਣਾ ਲਿਆ ਜੀ ਵੀ ਸਾਡਾ ਕਾਨੂੰਨ ਜੇਲ੍ਹ ਮੈਨੂਅਲ ਕਹਿੰਦਾ ਵੀ ਇਕੱਲੇ ਰਿਸ਼ਤੇਦਾਰਾਂ ਤੇ ਵਕੀਲਾਂ ਨੂੰ ਮਿਲਣ ਦੇਣਾ, ਇੱਕ ਬਹਾਨਾ ਬਣਾ ਲਿਆ। ਕੋਈ ਇੱਕ ਬਹਾਨਾ, ਕੋਈ ਕਾਨੂੰਨ ਨਹੀਂ, ਕੁਛ ਨਹੀਂ। ਅਸੀਂ ਇਸੇ ਰਾਜ ਦੇ ਵਿੱਚ ਵਿਕਰਮ ਨੂੰ ਇੱਥੇ ਪਟਿਆਲੇ ਜੇਲ੍ਹ 'ਚ ਅਸੀਂ ਮਿਲ ਕੇ ਜਾਂਦੇ ਨੇ, ਦੋ ਦੋ ਵਾਰੀ ਮਿਲ ਕੇ ਗਏ ਜੇਲ੍ਹ ਦੇ ਵਿੱਚ, ਕੋਈ ਕਦੇ ਪ੍ਰੋਬਲਮ ਨਹੀਂ ਸੀ। ਇਹ ਹੁਣ ਇਹਨਾਂ ਨੇ ਕਿਉਂਕਿ ਸਰਕਾਰ ਦਾ ਹੀ ਹੁਕਮ ਹੈ, ਇਹਨਾਂ ਦੇ ਵਿਚਾਰਿਆਂ ਤੋਂ ਕੋਈ ਵੱਸ ਨਹੀਂ ਹੈ। ਮੈਂ ਅਸੀਂ ਕਹੀਏ ਇਹ ਤਾਂ ਮਜਬੂਰੀ ਹੈ ਇਹਨਾਂ ਦੀ।
ਅੱਗੇ ਕੀ ਸਟੈਪ ਤੁਹਾਡੇ?
ਅੱਗੇ ਸਟੈਪ ਅਸੀਂ ਰਾਏ ਕਰਾਂਗੇ ਪਾਰਟੀ ਦੇ ਵਿੱਚ, ਜੋ ਕੋਈ ਕਾਨੂੰਨੀ ਲੜਾਈ ਲੜੀ ਦੀ ਹੋਈ ਉਹ ਲੜ ਕੇ, ਜਿਹੜੇ ਹਿਸਾਬ ਨਾਲ ਵੀ ਕੋਈ ਕਾਨੂੰਨ ਦੇ ਲਿਹਾਜ਼ ਨਾਲ ਜੋ ਲੜਾਈ ਲੜ ਕੇ ਅਸੀਂ ਆਪਦੀ ਪੂਰੀ ਚਾਰਾਜੋਈ ਕਰਾਂਗੇ ਮਿਲਣ।
ਜਿਸ ਤਰ੍ਹਾਂ ਕਹਿ ਰਹੇ ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਬਾਦਲ ਨੂੰ ਵੀ ਮਿਲਾਕਾਤ ਕਰਨੀ ਹੈ।
ਦੇਖੋ, ਉਹ ਐਡੇ ਉਹ ਛੋਟੀਆਂ ਹਸਤੀਆਂ ਨਹੀਂ ਹੈਗੀਆਂ, ਇੱਥੇ ਆਉਣ ਗੇਟ ਤੋਂ ਮੁੜ ਜਾਣ, ਕਿੱਡੀ ਬੇਇੱਜ਼ਤੀ ਵਾਲਾ ਕੰਮ ਹੈ। ਉਹ ਮੰਗ ਰਹੇ ਮਨਜ਼ੂਰੀ ਵੀ ਸਾਨੂੰ ਮਨਜ਼ੂਰੀ ਮਿਲ ਜੇ, ਅੱਗੇ ਦਿੰਦੇ ਰਹੇ ਆ, ਉੱਥੇ ਅਲਾਓ ਕਰਦੇ ਰਹੇ ਆ। ਜੇ ਉਹ ਕਰ ਦੇਣਗੇ ਤਾਂ ਆਉਣਗੇ। ਹੁਣ ਇੱਥੇ ਆ ਕੇ ਗੇਟ ਤੋਂ ਫੇਰ ਮੋੜ ਦੇਣ, ਫੇਰ ਇੱਕ ਬੁਰਾ ਲੱਗਦਾ ਨਾ ਗੱਲ ਦਾ। ਇੱਥੇ ਜੈਡ ਸਿਕਿਉਰਿਟੀ ਉਹਨਾਂ ਦੀ ਸਾਰੇ ਹਾਲਾਤ ਵਿੱਚ ਹਾਂ, ਬਾਕੀ ਉਹਨਾਂ ਦੇ ਆਉਣ ਨਾਲ ਸਾਰਾ ਰੁਕ ਜੂਗਾ ਕੰਮ।
ਲੋਕੀ ਖਰਾਬ ਹੁੰਦੇ ਜਿੱਥੇ ਕਿਹਾ ਸੀ ਕਿ ਮੇਰੇ ਕਰਕੇ ਬਾਕੀਆਂ ਦਾ
ਇਹ ਤਾਂ ਕਹਿੰਦੇ ਵੀ ਸਾਡੇ ਕੋਲੇ ਆਏ ਨਹੀਂ, ਪਰ ਇਹ ਤਾਂ ਵਿਚਾਰੇ ਉਹ ਰਟੀ ਸਾਈ ਬੋਲੀ ਬੋਲਦੇ ਆ ਨਾ, ਜਦੋਂ ਆ ਗਏ ਫਿਰ ਦੂਜੇ ਲੋਟ ਬੋਲ ਪੈਣਗੇ। ਠੀਕ ਹੈ ਜੀ, thank you.
ਇਹ ਕਰੰਟ ਤਾਂ ਨਹੀਂ ਮਾਰਦਾ ਤੇਰਾ ਡੰਡਾ ਹਾਲੇ ਮੈਨੂੰ ਹੀ ਫੜਾ ਖਰਾਬ ਆ।
ਓਕੇ। ਦੇਖੋ ਭਾਜੀ ਗਰੇਵਾਲ ਸਾਹਿਬ, ਅੱਜ ਤੁਸੀਂ ਮਜੀਠੀਆ ਜੀ ਮਿਲ ਰਹੇ ਸੀ, ਕਿੱਦਾਂ ਦਾ ਹੁਣ ਇੱਥੇ ਤੁਹਾਨੂੰ ਬਾਹਰ ਰੋਕਿਆ ਗਿਆ?
ਦੇਖੋ, ਮੈਂ ਇੱਕ ਸਮੇਂ ਨਾਲ ਪਹਿਲੀ ਤਾਂ ਗੱਲ ਕਾਨੂੰਨ ਇਹ ਕਹਿੰਦਾ ਹੈ ਕਿ ਜਿਹਦੇ ਜਿੰਨਾ ਚਿਰ ਦੋਸ਼ ਆਇਦ ਨਹੀਂ ਹੁੰਦੇ ਉਹਨੂੰ ਦੋਸ਼ੀ ਹੀ ਨਹੀਂ ਕਿਹਾ ਜਾ ਸਕਦਾ। He has been arrested ਇੱਕ ਕੇਸ ਦੇ 'ਚ ਦੋਸ਼ ਲਾ ਕੇ, ਉਹ ਦੋਸ਼ ਹਲੇ ਕਿਤੇ ਸਾਬਤ ਨਹੀਂ ਹੋਏ। ਇਹ ਪੁਲਿਸ ਦੀ ਕਹਾਣੀ ਹੈ। ਤੇ ਹਰ ਜਿਹੜਾ ਵੀ ਬੰਦਾ ਹਿਰਾਸਤ 'ਚ ਹੈ ਉਹਨੂੰ ਮਿਲਣ ਦਾ ਲੋਕਾਂ ਨੂੰ ਹੱਕ ਆ। ਸਾਡਾ ਉਹ ਕਲੀਗ ਆ, ਸਾਡਾ ਸਾਥੀ ਆ, ਸਾਡੇ ਪਰਿਵਾਰ ਦੇ ਉਹਨਾਂ ਦੇ ਪਰਿਵਾਰ ਨਾਲ ਪਿਛਲੇ 50 ਸਾਲ ਦੇ ਸੰਬੰਧ ਆ ਸਰਦਾਰ ਸੁਰਜੀਤ ਸਿੰਘ ਮਜੀਠੀਆ ਵੇਲੇ ਦੇ। ਅਸੀਂ ਮਿਲਣ ਆਏ ਸੀ ਤੇ ਬੜੀ ਹੈਰਾਨੀ ਹੋਈ ਕਿ ਗੇਟ ਰੁਕਿਆ ਹੋਇਆ। ਮੈਂ ਤਾਂ ਪਹਿਲੀ ਵਾਰ ਅੱਗੇ ਦੇਖਿਆ। ਜੇਲ੍ਹ ਵਿੱਚ ਬਤੌਰ ਮੰਤਰੀ ਵੀ ਇੰਸਪੈਕਸ਼ਨ ਲਈ ਗਏ ਆ, ਬਤੌਰ ਆਪੋਜੀਸ਼ਨ ਦੇ ਵੀ ਗਏ ਆ। ਜੇਲ੍ਹ ਦੇ ਗੇਟ ਦੇ ਬਾਹਰ ਤਾਂ ਜ਼ਰੂਰ ਤਾਲਾ ਲੱਗਿਆ ਹੁੰਦਾ, ਆਹ ਜੇਲ੍ਹ ਦੇ ਐਂਟਰੀ ਦੇ ਹੀ ਤਾਲਾ ਲੱਗਿਆ ਪਹਿਲੀ ਵਾਰ। ਤੇ ਸਮਝਦਾ ਮੈਂ ਤਾਂ ਕਿ ਇਹ ਕਾਨੂੰਨ ਇਸ ਰਾਜ ਵਿੱਚ ਕੋਈ ਕਾਨੂੰਨ ਦੀ ਨਾ ਥਾਂ ਹੈ ਨਹੀਂ, ਨਾ ਕਾਨੂੰਨ ਦਾ ਕੋਈ ਜਾਣਦੇ, ਨਾ ਕਾਨੂੰਨ ਦਾ ਕੋਈ ਨਾਂ ਹੈ।
ਸਰਕਾਰ ਪਹਿਲਾਂ ਹੀ ਪ੍ਰਪੇਅਰ ਲੱਗਦੀ ਹੈ, ਪੁਲਿਸ ਫੋਰਸ ਕਾਫੀ ਲਾ ਰੱਖੀ ਗੇਟ ਤੇ।
ਦੇਖੋ, ਸਰਕਾਰ ਤਾਂ ਪ੍ਰਪੇਅਰਡ ਕੀ ਕਹਿ ਸਕਦੇ ਆ, ਜਿਨ੍ਹਾਂ ਨੂੰ ਸਮਝ ਹੀ ਨਹੀਂ। ਮੈਂ ਤਾਂ ਇਹ ਕਹਿੰਦਾ ਕਿ ਇਹਨਾਂ ਨੂੰ ਉਹ ਕੰਮ ਸਾਂਭਦਾ ਜਿਹਦੀ ਉਹਨਾਂ ਨੂੰ ਸਮਝ ਨਹੀਂ। ਜੇ ਕਿਤੇ ਕਾਨੂੰਨ ਮਾੜਾ ਜਿਹਾ ਵੀ ਜਾਣਦੇ ਹੁੰਦੇ, ਉਹ ਕਹਿੰਦੇ ਜਿਹੜਾ ਮਰਜ਼ੀ ਆ ਕੇ ਮਿਲੋ, ਮਿੱਥੇ ਟਾਈਮ ਤੇ ਜੰਗਲੇ ਦੇ ਵਿੱਚੋਂ ਦੀ ਮਿਲਾ ਦਿਓ।
ਅਸੀਂ ਤਾਂ ਨਹੀਂ ਕਹਿੰਦੇ ਕਿ ਸੁਪਰਡੈਂਟ ਦੇ ਕਮਰੇ 'ਚ ਬਿਠਾ ਕੇ ਸਾਡੀਆਂ ਗੱਲਾਂ ਕਰਾ ਦਿਓ। ਅਸੀਂ ਕਹਿੰਦੇ ਜੋ ਜੇਲ੍ਹ ਮੈਨੂਅਲ ਕਹਿੰਦਾ, ਉਹਦੇ ਮੁਤਾਬਕ ਸਾਡੀ ਮੀਟਿੰਗ ਕਰਾ ਦਿਓ। ਇਹ ਉਸ ਨੂੰ ਵੀ ਤਿਆਰ ਨਹੀਂ। ਫਿਰ ਇਸ ਗੱਲ ਤੋਂ ਲੱਗਦਾ ਨਾ ਕਿ ਕੋਈ ਨਾ ਕੋਈ ਗਲਤੀ ਕਰੀ ਬੈਠੇ ਹੈ, ਜਿਹਨੂੰ ਚਾਹੁੰਦੇ ਨਹੀਂ ਕਿ ਕੋਈ ਪਬਲਿਕ 'ਚ ਆਵੇ।
ਤੁਹਾਡਾ ਅਗਲਾ ਐਕਸ਼ਨ ਕੀ ਹੋਊਗਾ ਜੇ ਨਹੀਂ ਮਿਲਿਆ?
ਦੇਖੋ, ਫਿਰ ਅਸੀਂ ਕਾਨੂੰਨ ਦਾ ਦਰਬਾਰ, ਅਦਾਲਤ 'ਚ ਐਪਲੀਕੇਸ਼ਨ ਦੇਵਾਂਗੇ ਵੀ ਸਾਨੂੰ ਮਿਲਾਉਣ ਦੀ ਪਰਮਿਸ਼ਨ ਦਿੱਤੀ ਜਾਵੇ।
ਕੋਈ ਮੁਲਾਕਾਤ ਦਾ ਦਿਨ ਵੀ ਜਿਵੇਂ ਤੈਅ ਕੀਤਾ ਜਾਂਦਾ, ਇਹ ਵੀ ਹੋ ਸਕਦਾ ਵੀ ਅੱਜ ਮੁਲਾਕਾਤ ਦਾ ਦਿਨ ਨਾ ਹੋਵੇ।
ਨਹੀਂ, ਇਹਦੇ 'ਚ ਕੋਈ ਬੇਨ ਦੇਖੋ, ਇਹ ਸਾਰਾ ਹੈਗਾ ਲੋਕਲ ਅੰਡਰਸਟੈਂਡਿੰਗ ਹੁੰਦੀ ਹੈ। ਵਰਕਿੰਗ ਡੇ ਤੇ ਕਿਸੇ ਦਿਨ ਵੀ ਆਫਟਰਨੂਨ ਨਾ। ਬਾਕੀ ਜੇ ਅੱਜ ਇਹ ਕਹਿਣਗੇ ਅੱਜ ਨਾ, ਉਹ ਫਲਾਣੇ ਦਿਨ ਨਾ, ਅਸੀਂ ਉਹ ਆ ਜਾਂਗੇ, ਆ ਜਾ, ਕੋਈ ਆ ਜਾ।
ਅਸੀਂ ਫੇਰ ਆ ਦਿਨ ਦੇ ਦੇਣ ਸਾਨੂੰ ਇੱਕ ਮਿੰਟ।
ਪਤਾ ਮਜੀਠੀਆ ਨੂੰ ਮਿਲਣ ਆਏ ਸੀਗੇ, ਕਿੱਦਾਂ ਦਾ ਇੰਤਜ਼ਾਮ ਹੈ ਜੇਲ੍ਹ ਦੇ ਬਾਹਰ? ਤੁਸੀਂ ਵੇਟ ਕਰ ਰਹੇ ਹੋ ਬਾਹਰ।
ਵੈਸੇ ਬੜੀ ਹੈਰਾਨੀ ਹੈ, ਅਸੀਂ ਤਾਂ ਸਰਸਰੀ ਤੌਰ ਤੇ ਆਮ ਆਦਮੀ ਦੇ ਤੌਰ ਤੇ ਹੀ ਆਏ ਆ, ਕੋਈ ਸਾਡਾ ਕੋਈ ਇਹੋ ਜਿਹਾ ਨਹੀਂ ਵੀ ਇੰਨੀ ਪੁਲਿਸ ਲਾਉਣੀ ਐ, ਐਸਐਸਪੀ ਨੇ ਚੱਲ ਕੇ ਆਉਣਾ। ਸਾਨੂੰ ਤਾਂ ਹੈਰਾਨੀ ਹੈ ਵੀ ਇੰਨਾ ਕਿਉਂ ਡਰ ਮੰਨੀ ਜਾਂਦੇ ਆ ਲੋਕਾਂ ਦਾ। ਉਹ ਲੋਕਾਂ ਦਾ ਰਾਜ ਆ, ਲੋਕਾਂ ਨੇ ਰਾਜ ਦਿੱਤਾ, ਲੋਕਾਂ ਨੇ ਰਾਜ ਰੱਖਣਾ ਜਾਂ ਨਹੀਂ ਰੱਖਣਾ, ਇੰਨਾ ਨਹੀਂ ਡਰਨਾ ਚਾਹੀਦਾ ਤੇ ਨਾ ਕੋਈ ਕਾਇਦਾ ਕਾਨੂੰਨਾਂ ਨੂੰ ਤੋੜਨਾ ਚਾਹੀਦਾ। ਇਸ ਵੇਲੇ ਸਰਕਾਰ ਸਾਰੇ ਕਾਇਦਾ ਕਾਨੂੰਨ ਤੋੜ ਰਹੀ ਹੈ। ਦੇਖੋ, ਬਾਦਲ ਸਾਹਿਬ ਉਹਦੇ ਬਹਿਨੋਈ ਨੇ ਬਿਕਰਮ ਜੀ ਦੇ, ਹਰਸਿਮਰਤ ਮੈਂਬਰ ਪਾਰਲੀਮੈਂਟ ਨੇ, ਉਹਦੀ ਸਿਸਟਰ ਹੈ, ਉਹਨਾਂ ਨੂੰ ਵੀ ਮਿਲਣ ਨਹੀਂ ਦਿੱਤਾ ਜਾ ਰਿਹਾ, ਸਾਨੂੰ ਵੀ ਨਹੀਂ ਮਿਲਣ ਦਿੱਤਾ ਜਾ ਰਿਹਾ।
ਓਪੋਜੀਸ਼ਨ ਵੀ ਤੁਸੀਂ ਕਰ ਰਹੇ ਹੋ।
ਉਹਨਾਂ ਦੇ ਨਾਲ ਸਾਥੀ ਅਸੀਂ ਮਿਨਿਸਟਰ ਰਹੇ ਇਕੱਠੇ ਕਿੰਨੇ ਕਿੰਨੇ ਸਾਲ। ਸੋ ਜਾਣੀ ਇਹ ਜਿਹਾ ਤਾਂ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਸਿਆਸਤ ਕਰਦਿਆਂ ਨੂੰ 50 ਸਾਲ ਹੋ ਗਏ ਆ, ਪਹਿਲੀ ਵਾਰ ਵੇਖਿਆ, ਕਦੇ ਸਾਨੂੰ ਸਮੱਸਿਆ ਨਹੀਂ ਆਈ। ਚਾਹੇ ਕਾਂਗਰਸ ਦਾ ਰਾਜ ਰਿਹਾ, ਚਾਹੇ ਉਦੋਂ ਪਹਿਲਾਂ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀ ਅੰਗਰੇਜ਼ਾਂ ਦਾ ਰਾਜ ਰਿਹਾ, ਚਾਹੇ ਰਾਜਿਆਂ ਦਾ ਰਾਜ ਰਿਹਾ, ਮੁਲਾਕਾਤਾਂ 'ਚ ਨਹੀਂ ਕਦੇ ਕਿਸੇ ਨੂੰ ਕੋਈ ਤਕਲੀਫਾਂ ਆਈਆਂ ਸੀਗੀਆਂ ਅੱਜ ਤਾਈਂ ਕਦੇ ਵੀ, ਭਾਵੇਂ ਕਿੱਡੇ ਕਿੱਡੇ ਵੀ ਜੁਰਮ ਵਾਲੇ ਕੋਈ ਗੱਲ ਹੁੰਦੀਆਂ, ਕਦੇ ਨਹੀਂ ਸੀ ਕੋਈ ਆਈਆਂ, ਚਾਹੇ ਕਿੰਨੀਆਂ ਵੀ ਧਾਰਾਂ ਲੱਗੀਆਂ ਹੁੰਦੀਆਂ। ਤੇ ਇਹ ਤਾਂ ਹਲੇ ਤਾਂ ਕੁਝ ਵੀ ਨਹੀਂ ਹੈਗੀਆਂ, ਨਾ ਕਿਸੇ ਨੂੰ ਕੋਈ ਕੈਦ ਹੋਈ ਹੈ, ਹਲੇ ਤਾਂ ਮੁੱਢਲੀ ਸਟੇਜ ਤੇ ਇੱਕ ਇਹਨਾਂ ਦਾ ਪਰਚੇ ਦਰਜ ਕੀਤੇ ਆ। ਅਸੀਂ ਕਹਿੰਦੇ ਝੂਠੇ ਆ, ਇਹ ਕਹਿੰਦੇ ਸਾਡੇ ਸੱਚੇ ਆ। ਤੇ ਹਲੇ ਤਾਂ ਉਹ ਆਮ ਆਮ ਬੰਦਾ ਹੀ ਆ, ਹਲੇ ਕੋਈ ਉਹਦੇ ਤੇ ਦੋਸ਼ ਤਾਂ ਹੈ ਨਹੀਂ, ਨਾ ਅਦਾਲਤ ਨੇ ਕੋਈ ਉਹਨੂੰ ਦੋਸ਼ੀ ਠਹਿਰਾਇਆ ਕਿਸੇ ਗੱਲ ਦਾ। ਸੋ ਇਸ ਗੱਲ ਦੇ ਉੱਤੇ ਮੁਲਾਕਾਤ ਵੀ ਨਾ ਆਮ ਬੰਦੇ ਦੇ ਤੌਰ ਤੇ, ਅਸੀਂ ਨਹੀਂ ਕਹਿੰਦੇ ਕਿ ਸਾਨੂੰ ਅੰਦਰ ਕਮਰਿਆਂ 'ਚ ਬਹਾ ਕੇ ਉਹਦਾ ਸਪੈਸ਼ਲ ਮੁਲਾਕਾਤ ਕਰਾਓ, ਉਹ ਨਹੀਂ ਮੰਗ ਕਰਦੇ। ਅਸੀਂ ਕਹਿੰਦੇ ਜਿਵੇਂ ਆਮ ਲੋਕ ਮੁਲਾਕਾਤ ਕਰਦੇ ਆ, ਜਿਹੜਾ ਕਿ ਰਾਈਟ ਆ ਲੋਕਾਂ ਦਾ, ਉਹਦੇ ਮੁਤਾਬਕ ਸਾਨੂੰ ਮਿਲਦੇ।
ਜਦੋਂ ਕੋਰਟ ਲੈ ਕੇ ਜਾਂਦੇ, ਬੜੀ ਉਹਦੇ ਨਾਲ ਲੈ ਕੇ ਜਾਇਆ ਜਾਂਦਾ, ਉਦੋਂ ਸਾਹਮਣੇ ਨਹੀਂ ਕੋਈ ਤਸਵੀਰ ਆਣਾ ਇਹ
ਉਹਦਾ ਦੱਸਿਆ ਸਾਨੂੰ ਸਾਰਾ ਵੀ ਸਾਨੂੰ ਤਾਂ ਨੇੜੇ ਨਹੀਂ ਲੱਗਣ ਦਿੰਦੇ ਕਿਤੇ ਵੀ, ਨਾ ਮੋਹਾਲੀ ਨਾ ਕਿਤੇ ਹੋਰ ਵੀ। ਅੰਦਰ ਵੀ ਸਾਰੇ ਕਾਲੀਆਂ ਸੀਟਾਂ ਲਾਈਆਂ, ਮੂਹਰੇ ਵੀ ਉਹਦੇ ਡਰਾਈਵਰ ਵਾਲੇ ਪਾਸੇ ਵੀ ਮੂਹਰੇ ਵੱਡੀ ਸੀਟ ਲਾਈ ਆ ਵੀ ਉੱਥੋਂ ਨਾ ਕਿਤੇ ਮੁੱਛਾਂ ਨੂੰ ਮਰੋੜਾ ਨਾ ਦੇ ਦੇ, ਤੇ ਪਾਸੇ ਆਸੇ ਵੀ ਸਾਰੇ ਬਲੈਕ ਲਿਸਟ ਕੀਤੀ ਹੈ। ਪਤਾ ਨਹੀਂ ਕਿਉਂ ਸਰਕਾਰ ਇੰਨਾ ਉਹ ਤੋਂ ਡਰੀ ਜਾਂਦੀ ਹੈ, ਮੈਂ ਤਾਂ ਹੈਰਾਨ ਆ ਵੀ ਕਿਉਂ ਇੰਨਾ ਡਰੀ ਜਾਂਦੀ ਹੈ।
ਤੁਸੀਂ ਲੰਮਾ ਸਮਾਂ ਸਿਆਸਤ ਕੀਤੀ ਆ, ਕਿਸ ਤਰ੍ਹਾਂ ਦੇਖਦੇ ਹੋ ਮਜੀਠੀਆ ਪਰਿਵਾਰ ਦੀ?